ਕੰਟਨੀ ਕਰ ਚੋਲਾਈ ਗੱਲ ਹਾਂ ਇਹ ਜਿਹੜਾ 2025 ਇਹ ਬਿੱਲ ਹੈ ਅਸੀਂ ਮਤਲਬ ਇਹ ਸਮਝਦੇ ਹਾਂ ਵੀ ਜਿਹੜੀ ਇਹ ਕੰਪਨੀਆਂ ਜਿਹੜੀ ਇਹ ਬਿਜਲੀ ਐਕਟ 2003 ਨੂੰ ਸੋਧ ਕਰਕੇ ਇਹਦਾ ਕੇਂਦਰੀਕਰਨ ਕਰਨਾ ਚਾਹੁੰਦੀ ਹੈ ਕੇਂਦਰਪੁਤ ਬਿਜਲੀ ਨੂੰ ਆਪਣੇ ਹੱਥ ਚ ਲੈ ਕੇ ਇਹਦਾ ਕੇਂਦਰੀਕਰਨ ਕਰਕੇ ਸਰਕਾਰ ਤੋਂ ਕਰ ਪੋਲੀਟਿਕਲ ਨਾ ਕਰਨ ਦੇ ਵਾਲੇ ਕਰਨਾ ਚਾਹੁੰਦੇ ਨੇ ਇਹ ਇੱਕ ਸੁਹੂਲਤ ਹੈ ਜਿਹਦਾ ਸੁਖਮਾਨ ਰਹੇ ਨੇ ਜਿਹੜਾ ਗਰੀਬ ਅਮੀਰ ਸਾਰੇ ਲੋਕਾਂ ਦੇ ਹੱਕਦਾਰ ਸੁਖਮਾਨ ਮੰਨਦੇ ਮੰਨਦੇ ਇਹਨਾਂ ਨੂੰ ਇਸ ਗੱਲ ਦੇ ਇਸ ਕਮਜ਼ੋਰੀ ਦਾ ਫਾਇਦਾ ਲੈ ਕੇ ਇਹ ਕਾਰਪੋਰੇਟਰ ਦੇ ਹਵਾਲੇ ਮਨਮਰਜ਼ੀ ਦੇ ਰੇਟ ਵੇਚਣ ਦਾ ਜਿਹੜੀ ਪਾਲਿਸੀ ਹੈ ਸਰਕਾਰ ਦੀ ਕਾਰਪੋਰੇਟਾਂ ਦੇ ਮਨਅਭੂਦਾਂ ਉਧਰ ਨੂੰ ਸਰਕਾਰ ਚੁੱਪੀ ਹੈ ਯਾਨੀ ਸਾਰੇ ادارےਾਂ ਦਾ ਹੌਲੀ-ਹੌਲੀ ਕਰਕੇ ਸੂਬਿਆਂ ਤੋਂ ਖੋ ਕੇ ਕੇਂਦਰੀਕਰਨ ਉਹਦਾ ਕਰਨ ਦੀ ਪਾਲਿਸੀ ਜਿਹੜੀ ਆ ਰਹੀ ਹੈ ਜਿਵੇਂ ਸੀਡ ਵਿਲ ਹੈ ਆ ਉਹਨ ਜਿਹੜੀਆਂ ਜ਼ਮੀਨਾਂ ਦੀਆਂ ਫਰਦਾਂ ਮੰਗਾਉਣ ਦਾ ਕੇਂਦਰੀਕਰਨ ਰਜਿਸਟ੍ਰੇਸ਼ਨ ਦਾ ਆ ਉਹਦੇ ਹੱਥ ਚ ਲੈਣ ਦਾ ਉਹ ਮੀ ਜ਼ਮੀਨ ਯੂਨੀਵਰਸਿਟੀ ਵਾਲਾ ਮਸਲਾ ਆ ਸੀ ਜਿਵੇਂ ਮਤਲਬ ਇਹ ਪਾਕੜਾ ਮੈਨੇਜਮੈਂਟ ਵਾਲਾ ਹੈ ਜਿਨੀ ਇਹ ਪੁੱਲ ਜਿਹੜੀਆਂ ਵੀ ਆ ਰਹੀਆਂ ਨੇ ਨੀਤੀਆਂ ਉਹਨਾਂ ਦੀਆਂ ਸਾਰੀਆਂ ਚੀਜ਼ਾਂ ਆਪਣੇ ਹੱਥ 'ਚ ਕਰਨਾ ਤੇ ਫਿਰ ਉਹਨਾਂ ਦੇ ਉੱਤੇ ਪਾਲਿਸੀ ਬਣਾ ਕੇ ਉਹਨੂੰ ਕਾਰਪੋਰੇਟ ਦੇ ਹਵਾਲੇ ਕਰਨ ਵਾਲੀ ਜਿਹੜੀ ਪ੍ਰਕਿਰਿਆ ਉਹਦੇ ਨਾਲ ਹੀ ਜੁੜਦੀ ਏ ਬਿਜਲੀ ਵਾਲੀ ਹੈ ਸਰਕਾਰ ਸਾਹਿਬ ਕੀ ਚੀਜ਼ ਕਿ ਮੈਂ ਦੇਖਦਾ ਤੁਸੀਂ ਵੀ ਪੰਜਾਬ ਸਰਕਾਰ ਬਿਆਨਾਂ ਦੇ ਵਿੱਚ ਤਾਂ ਵਿਰੋਧ ਕਰ ਰਹੀ ਹੈ ਨੀਤੀ ਦਾ ਪਰ ਜਦੋਂ ਕਿਸਾਨ ਕੋਈ ਵੀ ਪ੍ਰੋਟੈਸਟ ਕਰਦੇ ਨੇ ਤਾਂ ਵੱਟੇ ਪੱਦਰ ਤੇ ਪੁਲਿਸ ਲਗਵਾ ਕੇ ਉਹਨੂੰ ਚੁਗਵਾ ਲਿਆ ਜਾਂਦਾ ਹੈ ਹੁਣ ਦੇਖੋ ਅੱਜ ਤਾਂ ਨਹੀਂ ਮੇਰੇ ਖਲਤੇ ਇਹ ਜੀ ਕੋਈ ਗੱਲ ਹੋਈ ਹੋਣੀ ਪਰ ਪੰਜਾਬ ਸਰਕਾਰ ਅਸਲ ਚ ਦੂਰੀ ਨੀਤੀ ਕਰਦੀ ਜਿਹੜੀ ਕੇਂਦਰੀ ਨੀਤੀ ਹੈ ਨੀਤੀ ਦੇ ਨਾਲ ਉਹਨਾਂ ਦੀ ਕੋਈ ਸਹਿਮਤੀ ਨਹੀਂ ਹੈ ਕਿ ਕੇ ਜਿਹੜੀ ਕੇਂਦਰ ਨੀਤੀਆਂ ਘਟਦਾ ਇਹ ਵੀ ਉਹਨਾਂ ਨੀਤੀਆਂ ਤੇ ਚੱਲਦੇ ਆਂਦੋਲਨ ਦੇ ਦੌਰਾਨ ਉਹਨਾਂ ਦੇ ਵਿੱਚ ਹਾਂ ਦਾ ਨਾਰਾ ਮਾਰਨਾ ਵੀ ਹਾਂ ਅਸੀਂ ਤੁਹਾਡੇ ਨਾਲ ਇਹ ਵੋਟਾਂ ਕਰਕੇ ਵੈਸੇ ਇਹਨਾਂ ਦਾ ਪਾਲਿਸੀ ਤੇ ਕੋਈ ਬਕਰੇਵਾ ਹੈ ਨਹੀਂ ਇੱਕ ਦੂਜੇ ਤੋਂ ਵੱਧ ਕੇ ਲਾਗੂ ਕਰਦੇ ਜਦੋਂ ਦੂਜੀ ਸਰਕਾਰ ਆਉਂਦੀ ਹੈ ਦੂਜੀ ਦੀ ਸਰਕਾਰ ਦਾ ਬਰੋਸ ਕਰਕੇ ਲੋਕਾਂ ਦੀਆਂ ਵੋਟਾਂ ਜਿਹਨੂੰ ਚੰਡੀ ਖਾਤਰ ਜਾਂ ਹੇਤੀ ਜਿੱਤਣ ਦੀ ਖਾਤਰ ਜਿਹੜੀ ਨਾਟਕ ਦੋ ਨੰਬਰ ਦਾ ਨਾਟਕ ਕਰਦੇ ਨੇ ਇਹ ਵੈਸੇ ਇਹ ਉਹਨਾਂ ਦੇ ਨਾਲ ਇਹਨਾਂ ਦਾ ਫਰਕ ਕੋਈ ਇੱਕ ਦੂਜੇ ਨਾਲ ਹੈ 200 ਜਗ੍ਹਾ ਤੇ ਕੋਈ ਪ੍ਰਦਰਸ਼ਨ ਹੋ ਰਿਹਾ ਹੈ ਕੀ ਇਸ ਤੋਂ ਬਾਅਦ ਕੋਈ ਹੋਰ ਅਗਲੀ ਰੂਪਰੇਖਾ ਬਣਾਈ ਜਾ ਰਹੀ ਹੈ ਕਿਉਂ ਲੱਗਦਾ ਕਿ ਇਹਨਾਂ ਜਲਦੀ ਤਰ ਸਰਕਾਰ ਪਿੱਛੇ ਨਹੀਂ ਹਟੂਗੀ ਅੰਦਰ ਦੇਖੋ ਵਿੱਕੀ ਸਰਕਾਰ ਪਿੱਛੇ ਹਟੇ ਨਾ ਹਟੇ ਪਿੱਛੇ ਅਸੀਂ ਵੀ ਨਹੀਂ ਹਟਦੇ ਅਸੀਂ ਕੱਲ ਨੂੰ ਮੀਟਿੰਗ ਕਰ ਰਹੇ ਹਾਂ ਪੰਜਾਬ ਦੇ ਚੰਡੀਗੜ੍ਹ ਅਤੇ ਇਸ ਸੰਭਵ ਬੰਦੇ ਵਿੱਚ ਉਥੇ ਅਸੀਂ ਮਜ਼ਦੂਰ ਜਥੇਬੰਦੀਆਂ ਤੇ ਬਿਜਲੀ ਮਜ਼ਦੂਰ ਜਥੇਬੰਦੀਆਂ ਅੱਜ ਵੀ ਬਹੁਤ ਬੁਲਾਈਆਂ ਹੋਈਆਂ ਨੇ ਉਹਨਾਂ ਨਾਲ ਹੋਰ ਸਾਂਝੇ ਕਰਕੇ ਕੋਈ ਮੀਟਿੰਗ ਦਾ ਕੋਈ ਐ ਬਣਾਵਾਂਗੇ ਅਗਲਾ ਐਕਸ਼ਨ ਕਰਾਂਗੇ ਅਸੀਂ ਪਿੰਨ ਜਿਹੜੇ ਖੇਤੀ ਕਾਨੂੰਨ ਸੀ ਜਦੋਂ ਉਦੋਂ ਮੀਟਿੰਗਾਂ ਹੁੰਦੀਆਂ ਸੀ ਤਾਂ ਉਦੋਂ ਵੀ ਸਰਕਾਰ ਨਾਲੇ ਗੱਲਬਾਤ ਬਿਜਲੀ ਜਿਹੜੀ ਨੀਤੀ ਨੂੰ ਲੈ ਕੇ ਵੀ ਚੱਲੀ ਸੀ ਵੀ ਇਹਦੇ ਨਾਲ ਵੀ ਗੱਲਬਾਤ ਕਿਸਾਨਾਂ ਦੀ ਹੋਈ ਸੀ ਕਿ ਇਹ ਨਹੀਂ ਲਾਗੂ ਹੋਣ ਦਿੱਤੀ ਜਾਵੇਗੀ ਤਾਂ ਕੀ ਲੱਗਦਾ ਕਿਹਾ ਜਾ ਰਿਹਾ ਕਿ ਤਿੰਨੇ ਖੇਤੀ ਕਾਨੂੰਨਾਂ ਨਾਲ ਉਹ ਵੀ ਖਤਰਨਾਕ ਬਿਲ ਹੈਗਾ ਜਿਹੜਾ ਬਿੱਤਾ ਜਾ ਦੇਖੋ ਜੀ ਤਿੰਨ ਖੇਤੀ ਕਾਨੂੰਨ ਵੀ ਤਾਂ ਮਤਲਬ ਇਹ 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 ਤਾਂ ਉਹ ਤੋਂ ਖਤਰਨਾਕ ਇਸ ਕਰਕੇ ਆ ਵੀ ਖੇਤੀ ਹੋਣੀ ਹੀ ਨਹੀਂ ਜੇ ਇਹਦੇ ਬਿਜਲੀ ਜੇ ਇੰਨੀ ਮਹਿੰਗੀ ਹੋ ਗਈ ਪਹਿਲਾਂ ਲਾਗਤ ਖਰਚੇ ਖੇਤੀ ਦੇ ਉੱਤੇ ਬਹੁਤ ਜ਼ਿਆਦਾ ਹੈ ਜੇ ਬਿਜਲੀ ਦੀਆਂ ਕਰਨ ਮੋਟਰਾਂ ਜਾਂ ਬਿਜਲੀ ਮਹਿੰਗੀ ਕਰਤੀ ਜਿਹੜੇ ਹਿਸਾਬ ਨਾਲ ਇਹਨਾਂ ਦੇ ਰੈਗੂਲੇਟਰੀ ਕਮਿਸ਼ਨ ਰੇਟ ਬੰਨਣ ਦੀ ਗੱਲ ਕਰਦੇ ਨੇ ਇਹ ਤਾਂ ਬਿਜਲੀ ਤਾਂ ਤਾਂ ਖਰੀਦੀ ਨਹੀਂ ਜਾਣੀ ਨਾ ਘਰਾਂ ਦੀ ਬਿਜਲੀ ਨਾ ਖੇਤਾਂ ਦੀ ਬਿਜਲੀ ਇਥੇ ਤੱਕ ਲੱਗਦਾ ਲੜਾਈ ਜਾਊਗੀ ਜਿਸ ਤਰੀਕੇ ਨਾਲ ਦੇਖੋ ਲੜਾਈ ਦਾ ਇਹ ਦੇਖੋ ਇਹਦਾ ਕੀ ਹੰਗਾਰਾ ਤਾਂ ਜਿਹੜਾ ਨਾ ਉਹ ਬਹੁਤ ਆ ਲੋਕਾਂ ਦੇ ਵਿੱਚੋਂ ਅੱਜ ਦੇ ਕੋਈ ਮਹਿਲਾ ਪਿੰਡ ਦੇ ਵਿੱਚ ਦੋ ਪਿੰਡਾਂ ਦਾ ਇਕੱਠ ਸੀਗਾ ਲਗਭਗ ਉੱਤੇ 6-700 ਬੰਦਾ ਇਕੱਠਾ ਹੋਇਆਗਾ ਤੇ ਇਹਦੇ ਚ ਹੰਗਾਰਾ ਅੱਜ ਸਾਰੇ ਪੰਜਾਬ ਦੇ ਵਿੱਚ ਤੁਹਾਨੂੰ ਲਾਉਣਾ ਲਗਣਾ ਲਾਉਣਾ ਹੋਵੇਗਾ ਆਪਣਾ 200 ਥਾਵਾਂ ਤੇ ਜਿਹੜੇ ਪ੍ਰਦਰਸ਼ਨ ਨੇ ਹੋ ਰਹੇ ਨੇ 200 ਥਾਵਾਂ ਤੇ ਇਹਦੇ ਘੱਟੋ ਘੱਟ 1.2 ਲੱਖ ਬੰਦਾ ਤਾਂ ਇਕੱਠਾ ਹੋਊਗਾ ਇਸ ਕਰਕੇ ਅਸੀਂ ਸਮਝਦੇ ਆਂ ਵੀ ਹੰਗਾਰਾ ਤਿੰਨ ਤੱਕੜਾ ਕੋਈ ਨਹੀਂ ਕਰਦਾ ਚਲੋ ਹੀ ਗੱਲੋ हां ਇਹ ਜਿਹੜਾ 2025 ਇਹ ਬਿੱਲ ਹੈ ਅਸੀਂ ਮਤਲਬ ਇਹ ਸਮਝਦੇ ਆ ਵੀ ਜਿਹੜੀ ਇਹ ਕੰਪਨੀਆਂ ਜਿਹੇ ਇਹ ਬਿਜਲੀ ਐਕਟ 2003 ਨੂੰ ਚੋਧ ਕਰਕੇ ਇਹਦਾ ਕੇਂਦਰੀਕਰਨ ਕਰਨਾ ਚਾਹੁੰਦੀ ਹੈ ਕੇਂਦਰ ਹਕੂਮਤ ਬਿਜਲੀ ਨੂੰ ਆਪਣੇ ਹੱਥ ਚ ਲੈ ਕੇ ਇਹਦਾ ਕੇਂਦਰੀਕਰਨ ਕਰਕੇ ਕਿਸ ਤਰ੍ਹਾਂ ਦਾ ਪੋਲਿਟਿਕਲ ਨਾ ਕਰਨ ਦੇ ਵਾਲੇ ਕਰਨਾ ਚਾਹੁੰਦੇ ਹੈ ਯਾਨੀ ਇਹ ਕੋ ਸਹੂਲਤ ਹੈ ਜਿਹਦਾ ਸੁਖਮਾਨ ਰਹੇ ਨੇ ਜਿਹੜਾ ਗਰੀਬ ਅਮੀਰ ਸਾਰੇ ਲੋਕਾਂ ਦੇ ਹੱਕਦਾਰ ਸੁਖਮਾਨ ਮੰਨਦੇ ਮੰਨਦੇ ਇਹਨਾਂ ਨੂੰ ਇਸ ਗੱਲ ਦੇ ਇਸ ਕਮਜ਼ੋਰੀ ਦਾ ਫਾਇਦਾ ਲੈ ਕੇ ਇਹ ਕਾਰਪੋਰੇਟਰ ਦੇ ਹਵਾਲੇ ਮਨਮਰਜ਼ੀ ਦੇ ਰੇਟ ਵੇਚਣ ਦਾ ਜਿਹੜੀ ਪਾਲਿਸੀ ਹੈ ਸਰਕਾਰ ਦੀ ਕਾਰਪੋਰੇਟਰਾਂ ਦੇ ਮਨਾਂ ਕੋਲ ਦਾ ਉਧਰ ਨੂੰ ਸਰਕਾਰ ਚੱਲ ਰਹੀ ਹੈ ਯਾਨੀ ਸਾਰੇ ادارےਾਂ ਦਾ ਹੌਲੀ-ਹੌਲੀ ਕਰਕੇ ਸੂਬਿਆਂ ਤੋਂ ਖੋ ਕੇ ਕੇਂਦਰੀਕਰਨ ਉਹਦਾ ਕਰਨ ਦੀ ਪਾਲਿਸੀ ਜਿਹੜੀ ਆ ਰਹੀ ਹੈ ਜਿਵੇਂ ਸੀਡ ਵਿਲ ਹੈ ਆਹ ਉਹਨਾਂ ਜਿਹੜੀਆਂ ਜ਼ਮੀਨਾਂ ਦੀਆਂ ਫਰਦਨਾਮਾ ਮੰਗਾਉਣ ਦਾ ਕੇਂਦਰੀਕਰਨ ਰਜਿਸਟ੍ਰੇਸ਼ਨ ਦਾ ਆਪਦੇ ਹੱਥ ਚ ਲੈਣ ਦਾ ਉਮੀ ਜਮੀਨ ਯੂਨੀਵਰਸਿਟੀ ਵਾਲਾ ਮਸਲਾ ਆਇਆ ਸੀ ਜਿਵੇਂ ਮਤਲਬ ਇਹ ਪਾਖੜਾ ਮੈਨੇਜਮੈਂਟ ਵਾਲਾ ਆਇਆ ਹੈ ਜਿਨੀ ਇਹ ਪੁੱਲ ਜਿਹੜੀਆਂ ਵੀ ਆ ਰਹੀਆਂ ਨੇ ਨੀਤੀਆਂ ਉਹਨਾਂ ਦੀਆਂ ਸਾਰੀਆਂ ਚੀਜ਼ਾਂ ਆਪਣੇ ਹੱਥ 'ਚ ਕਰਨਾ ਤੇ ਫਿਰ ਉਹਨਾਂ ਦੇ ਉੱਤੇ ਪਾਲਿਸੀ ਬਣਾ ਕੇ ਉਹਨੂੰ ਕਾਰਪੋਰੇਟ ਦੇ ਹਵਾਲੇ ਕਰਨ ਵਾਲੀ ਜਿਹੜੀ ਪ੍ਰਕਿਰਤੀ ਹੈ ਉਹਦੇ ਨਾਲ ਹੀ ਜੁੜਦੀ ਏ ਬਿਜਲੀ ਵਾਲੀ ਹੈ ਸਰਕਾਰ ਸਾਹਿਬ ਕੀ ਚੀਜ਼ ਮੈਂ ਦੇਖਦਾ ਤੁਸੀਂ ਵੀ ਪੰਜਾਬ ਸਰਕਾਰ ਬਿਆਨਾਂ ਦੇ ਵਿੱਚ ਤਾਂ ਵਿਰੋਧ ਕਰ ਰਹੀ ਹੈ ਨੀਤੀ ਦਾ ਪਰ ਜਦੋਂ ਕਿਸਾਨ ਕੋਈ ਵੀ ਪ੍ਰੋਟੈਸਟ ਕਰਦੇ ਨੇ ਤਾਂ ਵੱਟੇ ਪੱਦਰ ਤੇ ਪੁਲਿਸ ਲਗਵਾ ਕੇ ਉਹਨੂੰ ਚੁਗਵਾ ਲਿਆ ਜਾਂਦਾ ਹੈ ਦੇਖੋ ਅੱਜ ਤਾਂ ਨਹੀਂ ਮੇਰੇ ਖਿਆਲ ਚ ਇਹ ਜੀ ਕੋਈ ਗੱਲ ਹੋਈ ਹੋਣੀ ਪਰ ਪੰਜਾਬ ਸਰਕਾਰ ਅਸਲ ਚ ਦੂਰੀ ਨੀਤੀ ਕਰ ਰਹੀ ਹੈ ਜਿਹੜੀ ਕੇਂਦਰੀ ਨੀਤੀ ਹੈ ਨੀਤੀ ਦੇ ਨਾਲ ਉਹਨਾਂ ਦੀ ਕੋਈ ਸਹਿਮਤੀ ਨਹੀਂ ਹੈ ਕਿ ਕਿ ਜਿਹੜੀ ਕੇਂਦਰ ਨੀਤੀਆਂ ਘਟਦਾ ਇਹ ਵੀ ਉਹਨਾਂ ਨੀਤੀਆਂ ਤੇ ਚੱਲਦੇ ਆਂਦੋਲਨ ਦੇ ਦੌਰਾਨ ਉਹਨਾਂ ਦੇ ਵਿੱਚ ਹਾਂ ਦਾ ਨਾਰਾ ਮਾਰਨਾ ਵੀ ਹਾਂ ਅਸੀਂ ਤੁਹਾਡੇ ਨਾਲ ਇਹ ਵੋਟਾਂ ਕਰਕੇ ਵੈਸੇ ਇਹਨਾਂ ਦਾ ਪਾਲਿਸੀ ਤੇ ਕੋਈ ਬਕਰੇਵਾ ਹੈ ਨਹੀਂ ਇੱਕ ਦੂਜੇ ਤੋਂ ਵੱਧ ਕੇ ਲਾਗੂ ਕਰਦੇ ਜਦੋਂ ਦੂਜੀ ਸਰਕਾਰ ਆਉਂਦੀ ਹੈ ਦੂਜੀ ਦੀ ਸਰਕਾਰ ਦਾ ਵਿਰੋਧ ਕਰਕੇ ਲੋਕਾਂ ਦੀਆਂ ਵੋਟਾਂ ਜਿੰਨੂੰ ਮੋਚਣ ਦੀ ਖਾਤਰ ਜਾਂ ਹੇਤੀ ਜਿੱਤਣ ਦੀ ਖਾਤਰ ਜਿਹੜੀ ਨਾਟਕ ਦੋ ਨੰਬਰ ਦਾ ਨਾਟਕ ਕਰਦੇ ਨੇ ਇਹ ਵੈਸੇ ਇਹ ਉਹਨਾਂ ਦੇ ਨਾਲ ਇਹਨਾਂ ਦਾ ਫਰਕ ਕੋਈ ਇੱਕ ਦੂਜੇ ਨਾਲ ਹੈ 200 ਜਗ੍ਹਾ ਤੇ ਕੋਈ ਪ੍ਰਦਰਸ਼ਨ ਹੋ ਰਿਹਾ ਹੈ ਕਿ ਇਸ ਤੋਂ ਬਾਅਦ ਕੋਈ ਹੋਰ ਅਗਲੀ ਰੂਪਰੇਖਾ ਬਣਾਈ ਜਾ ਰਹੀ ਹੈ ਕਿਉਂ ਲੱਗਦਾ ਕਿ ਇਹਨਾਂ ਜਲਦੀ ਤਰ੍ਹਾਂ ਸਰਕਾਰ ਪਿੱਛੇ ਨਹੀਂ ਹਟੂਗੀ ਅੰਦਰ ਦੇ ਦੇਖੋ ਵਿਕੀ ਸਰਕਾਰ ਪਿੱਛੇ ਹਟੇ ਨਾ ਹਟੇ ਪਿੱਛੇ ਅਸੀਂ ਵੀ ਨਹੀਂ ਹਟਦੇ ਅਸੀਂ ਕੱਲ ਨੂੰ ਮੀਟਿੰਗ ਕਰ ਰਹੇ ਹਾਂ ਪੰਜਾਬ ਦੇ ਚੰਡੀਗੜ੍ਹ ਇਸ ਸੰਪੰਨ ਬੰਦੇ ਵਿੱਚ ਉਥੇ ਅਸੀਂ ਮਜ਼ਦੂਰ ਜੱਤੀ ਬੰਦੀਆਂ ਤੇ ਬਿਜਲੀ ਮਜ਼ਦੂਰ ਜੱਤੀ ਬੰਦੀਆਂ ਅੱਜ ਵੀ ਬਹੁਤ ਬਲਾਈਆਂ ਹੋਈਆਂ ਨੂੰ ਨਾਲ ਹੋਰ ਸਾਂਝੇ ਕਰਕੇ ਕੋਈ ਮੀਟਿੰਗ ਦਾ ਕੋਈ ਐ ਬਣਾਵਾਂਗੇ ਅਗਲਾ ਐਕਸ਼ਨ ਕਰਨਾਗੇ ਅਸੀਂ ਪਿੰਨ ਜਿਹੜੇ ਖੇਤੀ ਕਾਨੂੰਨ ਸੀ ਜਦੋਂ ਉਦੋਂ ਮੀਟਿੰਗਾਂ ਹੁੰਦੀਆਂ ਸੀ ਤਾਂ ਉਦੋਂ ਵੀ ਸਰਕਾਰ ਨਾਲੇ ਗੱਲਬਾਤ ਬਿਜਲੀ ਜਿਹੜੀ ਨੀਤੀ ਨੂੰ ਲੈ ਕੇ ਵੀ ਚੱਲੀ ਸੀ ਵੀ ਇਹਦੇ ਨਾਲ ਵੀ ਗੱਲਬਾਤ ਕਿਸਾਨਾਂ ਦੀ ਹੋਈ ਸੀ ਕਿ ਇਹ ਨਹੀਂ ਲਾਗੂ ਹੋਣ ਦਿੱਤੀ ਜਾਵੇਗੀ ਤਾਂ ਕੀ ਲੱਗਦਾ ਕਿ ਆ ਜਾ ਰਿਹਾ ਕਿ ਤਿੰਨੇ ਖੇਤੀ ਕਾਨੂੰਨਾਂ ਨਾਲ ਉਹ ਵੀ ਖਤਰਨਾਕ ਬਿਲ ਹੈਗਾ ਜਿਹੜਾ ਬਿੱਤਾ ਦੇਖੋ ਜੀ ਤਿੰਨ ਖੇਤੀ ਕਾਨੂੰਨ ਵੀ ਤਾਂ ਮਤਲਬ ਇਹ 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 ਤਾਂ ਉਦੋਂ ਖਤਰਨਾਕ ਇਸ ਕਰਕੇ ਆ ਵੀ ਖੇਤੀ ਹੋਣੀ ਹੀ ਨਹੀਂ ਜੇ ਇਹਦੇ ਫਿਰ ਬਿਜਲੀ ਜੇ ਇੰਨੀ ਮਹਿੰਗੀ ਹੋ ਗਈ ਪਹਿਲਾਂ ਲਾਗਤ ਖਰਚੇ ਖੇਤੀ ਦੇ ਉੱਤੇ ਬਹੁਤ ਜ਼ਿਆਦਾ ਹੈ ਜੇ ਬਿਜਲੀ ਦੀਆਂ ਕੰਨਾਂ ਮੋਟਰਾਂ ਜਾਂ ਬਿਜਲੀ ਮਹਿੰਗੀ ਕਰਤੀ ਜਿਹੜੇ ਹਿਸਾਬ ਨਾਲ ਇਹਨਾਂ ਦੇ ਰੈਗੂਲੇਟਰੀ ਕਮਿਸ਼ਨ ਰੇਟ ਬੰਨਣ ਦੀ ਗੱਲ ਕਰਦੇ ਨੇ ਇਹ ਤਾਂ ਬਿਜਲੀ ਤਾਂ ਤਾਂ ਖਰੀਦੀ ਨਹੀਂ ਜਾਣੀ ਨਾ ਘਰਾਂ ਦੀ ਬਿਜਲੀ ਨਾ ਖੇਤਾਂ ਇਥੇ ਤੱਕ ਲੱਗਦਾ ਲੜਾਈ ਜਾਊਗੀ ਜਿਸ ਤਰੀਕੇ ਦੇਖੋ ਲੜਾਈ ਦਾ ਜੀ ਦੇਖੋ ਇਹਦਾ ਕੇ ਹੰਗਾਰਾ ਤਾਂ ਜਿਹੜਾ ਨਾ ਉਹ ਬਹੁਤ ਆ ਲੋਕਾਂ ਦੇ ਵਿੱਚੋਂ ਅੱਜ ਦੇ ਕੋਈ ਮਹਿਲਾ ਪਿੰਡ ਦੇ ਵਿੱਚ ਦੋ ਪਿੰਡਾਂ ਦਾ ਇਕੱਠ ਸੀਗਾ ਲਗਭਗ ਉੱਤੇ 6-700 ਬੰਦਾ ਇਕੱਠਾ ਹੋਇਆ ਹੋਇਆ ਤੇ ਇਹਦੇ ਚ ਹੰਗਾਰਾ ਅੱਜ ਸਾਰੇ ਪੰਜਾਬ ਦੇ ਵਿੱਚ ਦੁਨੋਂ ਲਾਉਣਾ ਲਗਣਾ ਲਾਉਣਾ ਹੋਵੇਗਾ ਆਪਣਾ 200 ਥਾਵਾਂ ਤੇ ਜਿਹੜੇ ਪ੍ਰਦਰਸ਼ਨ ਨੇ ਹੋ ਰਹੇ ਨੇ 200 ਥਾਵਾਂ ਦੇ ਇਹਦੇ ਘੱਟੋ-ਘੱਟ 100-2 ਲੱਖ ਬੰਦਾ ਤਾਂ ਇਕੱਠਾ ਹੋਊਗਾ ਇਸ ਕਰਕੇ ਅਸੀਂ ਸਮਝਦੇ ਆਂ ਵੀ ਹੰਗਾਰਾ ਤੇਨ ਤਕੜਾ ਕੋਈ ਨਹੀਂ ਕਰਦਾ ਚਲੋ ਨਿਕਲੋ हां ਇਹ ਜਿਹੜਾ 2025 ਇਹ ਬਿੱਲ ਹੈ ਅਸੀਂ ਮਤਲਬ ਇਹ ਸਮਝਦੇ ਆ ਵੀ ਜਿਹੜੀ ਇਹ ਕੰਪਨੀਆਂ ਜਿਹੜੀ ਇਹ ਬਿਜਲੀ ਐਕਟ 2003 ਨੂੰ ਸੋਧ ਕਰਕੇ ਇਹਦਾ ਕੇਂਦਰੀਕਰਨ ਕਰਨਾ ਚਾਹੁੰਦੀ ਹੈ ਕੇਂਦਰ ਸਰਕਾਰ ਨੂੰ ਤਾਂ ਬਿਜਲੀ ਨੂੰ ਆਪਣੇ ਹੱਥ ਚ ਲੈ ਕੇ ਇਹਦਾ ਕੇਂਦਰੀਕਰਨ ਕਰਕੇ ਸਰਕਾਰ ਤੋਂ ਕਰ ਪੋਲੀਟੀ ਕਰਨ ਦੇ ਵਾਲੇ ਕਰਨਾ ਚਾਹੁੰਦੇ ਨੇ ਇਹ ਇੱਕ ਸੁਹੂਲਤ ਹੈ ਜਿਹਦਾ ਸੁਖਮਾਨ ਰਹੇ ਨੇ ਜਿਹੜਾ ਗਰੀਬ ਅਮੀਰ ਸਾਰੇ ਲੋਕਾਂ ਦੇ ਹੱਕਦਾਰ ਸੁਖਮਾਨ ਮੰਨ ਮੰਨ ਦੇਣ ਇਹਨਾਂ ਨੂੰ ਇਸ ਗੱਲ ਦੇ ਇਸ ਕਮਜ਼ੋਰੀ ਦਾ ਫਾਇਦਾ ਲੈ ਕੇ ਇਹ ਕਾਰਪੋਰੇਟਰ ਦੇ ਹਵਾਲੇ ਮਨਮਰਜ਼ੀ ਦੇ ਰੇਟ ਵੇਚਣ ਦਾ ਜਿਹੜੀ ਪਾਲਿਸੀ ਹੈ ਸਰਕਾਰ ਦੀ ਕਾਰਪੋਰੇਟਾਂ ਦੇ ਮਨਅਭੂਦਾ ਉਧਰ ਨੂੰ ਸਰਕਾਰ ਚੱਲਦੀ ਹੈ ਯਾਨੀ ਸਾਰੇ ادارےਾਂ ਦਾ ਹੌਲੀ-ਹੌਲੀ ਕਰਕੇ ਸੂਬਿਆਂ ਤੋਂ ਖੋ ਕੇ ਕੇਂਦਰੀਕਰਨ ਉਹਦਾ ਕਰਨ ਦੀ ਪਾਲਿਸੀ ਜਿਹੜੀ ਆ ਰਹੀ ਹੈ ਜਿਵੇਂ ਸੀਡ ਵਿਲਾ ਆਹ ਉਹਨ ਜਿਹੜੀਆਂ ਜ਼ਮੀਨਾਂ ਦੀਆਂ ਫਰਦਾਂ ਮੰਗਾਉਣ ਦਾ ਕੇਂਦਰੀਕਰਨ ਰਜਿਸਟ੍ਰੇਸ਼ਨ ਦਾ ਆਪ ਦੇ ਹੱਥ ਚ ਲੈਣ ਦਾ ਉਹ ਮੀ ਜ਼ਮੀਨ ਜਿ ਯੂਨੀਵਰਸਿਟੀ ਵਾਲਾ ਮਸਲਾ ਆਇਆ ਸੀ ਜੀ ਜਿਵੇਂ ਮਤਲਬ ਇਹ ਭਾਖੜਾ ਮੈਨੇਜਮੈਂਟ ਵਾਲਾ ਆਇਆ ਹੈ ਜਿਨੀ ਇਹ ਪੁੱਲ ਜਿਹੜੀਆਂ ਵੀ ਆ ਰਹੀਆਂ ਨੇ ਨੀਤੀਆਂ ਉਹਨਾਂ ਦੀਆਂ ਸਾਰੀਆਂ ਚੀਜ਼ਾਂ ਆਪਣੇ ਹੱਥ 'ਚ ਕਰਨਾ ਤੇ ਫਿਰ ਉਹਨਾਂ ਦੇ ਉੱਤੇ ਪਾਲਿਸੀ ਬਣਾ ਕੇ ਉਹਨੂੰ ਕਾਰਪੋਰੇਟ ਦੇ ਹਵਾਲੇ ਕਰਨ ਵਾਲੀ ਜਿਹੜੀ ਪ੍ਰਕਿਰਤੀ ਹੈ ਉਹਦੇ ਨਾਲ ਹੀ ਜੁੜਦੀ ਏ ਬਿਜਲੀ ਵਾਲੀ ਹੈ ਅਸਲ 'ਚ ਇਹ ਚੀਜ਼ ਕਿ ਮੈਂ ਦੇਖਦਾ ਤੁਸੀਂ ਵੀ ਪੰਜਾਬ ਸਰਕਾਰ ਬਿਆਨਾਂ ਦੇ ਵਿੱਚ ਤਾਂ ਵਿਰੋਧ ਕਰ ਰਹੀ ਹੈ ਨੀਤੀ ਦਾ ਪਰ ਜਦੋਂ ਕਿਸਾਨ ਕੋਈ ਵੀ ਪ੍ਰੋਟੈਸਟ ਕਰਦੇ ਨੇ ਤਾਂ ਵੱਡੇ ਪੱਧਰ ਤੇ ਪੁਲਿਸ ਲਗਵਾ ਕੇ ਉਹਨੂੰ ਚੁਕਵਾ ਲਿਆ ਜਾਂਦਾ ਹੈ ਦੇਖੋ ਅੱਜ ਤਾਂ ਨਹੀਂ ਮੇਰੇ ਖਿਆਲ ਚ ਇਹ ਜੀ ਕੋਈ ਗੱਲ ਹੋਈ ਹੋਣੀ ਪਰ ਪੰਜਾਬ ਸਰਕਾਰ ਅਸਲ ਚ ਦੂਰੀ ਨੀਤੀ ਕਰ ਰਹੀ ਹੈ ਜਿਹੜੀ ਕੇਂਦਰੀ ਨੀਤੀ ਹੈ ਨੀਤੀ ਦੇ ਨਾਲ ਉਹਨਾਂ ਦੀ ਕੋਈ ਸਹਿਮਤੀ ਨਹੀਂ ਹੈ ਕਿਉਂਕਿ ਜਿਹੜੀ ਕੇਂਦਰ ਨੀਤੀਆਂ ਘੜਦਾ ਹੈ ਇਹ ਵੀ ਉਹਨਾਂ ਨੀਤੀਆਂ ਤੇ ਚੱਲਦੇ ਆਂ ਅੰਦੋਲਨ ਦੇ ਦੌਰਾਨ ਉਹਨਾਂ ਦੇ ਵਿੱਚ ਹਾਂ ਦਾ ਨਾਰਾ ਮਾਰਨਾ ਵੀ ਹਾਂ ਅਸੀਂ ਤੁਹਾਡੇ ਨਾਲ ਆ ਇਹ ਵੋਟਾਂ ਕਰਕੇ ਵੈਸੇ ਇਹਨਾਂ ਦਾ ਪਾਲਿਸੀ ਤੇ ਕੋਈ ਬਕਰੇਵਾ ਹੈ ਨਹੀਂ ਇੱਕ ਦੂਜੇ ਤੋਂ ਵੱਧ ਕੇ ਲਾਗੂ ਕਰਦੇ ਜਦੋਂ ਦੂਜੀ ਸਰਕਾਰ ਆਉਂਦੀ ਹੈ ਦੂਜੀ ਦੀ ਸਰਕਾਰ ਦਾ ਵਿਰੋਧ ਕਰਕੇ ਲੋਕਾਂ ਦੀਆਂ ਵੋਟਾਂ ਜਿੰਨੂੰ ਮਚੰਦੀ ਖਾਤਰ ਜਾਂ ਹੇਤੀ ਜਿੱਤਣ ਦੀ ਖਾਤਰ ਜਿਹੜੀ ਨਾਟਕ ਦੋ ਨੰਬਰ ਦਾ ਨਾਟਕ ਕਰਦੇ ਨੇ ਇਹ ਵੈਸੇ ਇਹ ਉਹਨਾਂ ਦੇ ਨਾਲ ਇਹਨਾਂ ਦਾ ਫਰਕ ਕੋਈ ਇੱਕ ਦੂਜੇ ਨਾਲ ਹੈ ਜੀ 200 ਜਗ੍ਹਾ ਤੇ ਕੋਈ ਪ੍ਰਦਰਸ਼ਨ ਹੋ ਰਿਹਾ ਹੈ ਕੀ ਇਸ ਤੋਂ ਬਾਅਦ ਕੋਈ ਹੋਰ ਅਗਲੀ ਰੂਪਰੇਖਾ ਬਣਾਈ ਜਾ ਰਹੀ ਹੈ ਕਿਉਂ ਲੱਗਦਾ ਕਿ ਇਹਨਾਂ ਜਲਦੀ ਤਰ ਸਰਕਾਰ ਪਿੱਛੇ ਨਹੀਂ ਹਟੂਗੀ ਦੇਖੋ ਵਿੱਕੀ ਸਰਕਾਰ ਪਿੱਛੇ ਹਟੇ ਨਾ ਹਟੇ ਪਿੱਛੇ ਅਸੀਂ ਵੀ ਨਹੀਂ ਹਟਦੇ ਅਸੀਂ ਕੱਲ ਨੂੰ ਮੀਟਿੰਗ ਕਰ ਰਹੇ ਹਾਂ ਪੰਜਾਬ ਦੇ ਚੰਡੀਗੜ੍ਹ ਉੱਥੇ ਇੱਕ ਸੰਪਵਨ ਦੇ ਵਿੱਚ ਉੱਥੇ ਅਸੀਂ ਮਜ਼ਦੂਰ ਜਥੇਬੰਦੀਆਂ ਤੇ ਬਿਜਲੀ ਮਜ਼ਦੂਰ ਜਥੇਬੰਦੀਆਂ ਅੱਜ ਵੀ ਬਹੁਤ ਬਲਾਈਆਂ ਹੋਈਆਂ ਹਨ ਉਹਨਾਂ ਨਾਲ ਹੋਰ ਸਾਂਝੇ ਕਰਕੇ ਕੋਈ ਮੀਟਿੰਗ ਦਾ ਕੋਈ ਐ ਬਣਾਵਾਂਗੇ ਅਗਲਾ ਐਕਸ਼ਨ ਕੱਢਾਂਗੇ ਅਸੀਂ ਤਿੰਨ ਜਿਹੜੇ ਖੇਤੀ ਕਾਨੂੰਨ ਸੀ ਜਦੋਂ ਉਦੋਂ ਮੀਟਿੰਗਾਂ ਹੁੰਦੀਆਂ ਸੀ ਤਾਂ ਉਦੋਂ ਵੀ ਸਰਕਾਰ ਨਾਲੇ ਗੱਲਬਾਤ ਬਿਜਲੀ ਜਿਹੜੀ ਨੀਤੀ ਨੂੰ ਲੈ ਕੇ ਵੀ ਚੱਲੀ ਸੀ ਵੀ ਇਹਦੇ ਨਾਲ ਵੀ ਗੱਲਬਾਤ ਕਿਸਾਨਾਂ ਦੀ ਹੋਈ ਸੀ ਕਿ ਇਹ ਨਹੀਂ ਲਾਗੂ ਹੋਣ ਦਿੱਤੀ ਜਾਵੇਗੀ ਤਾਂ ਕੀ ਲੱਗਦਾ ਕਿ ਆ ਜਾ ਰਿਹਾ ਕਿ ਤਿੰਨੇ ਖੇਤੀ ਕਾਨੂੰਨਾਂ ਨਾਲ ਉਹ ਵੀ ਖਤਰਨਾਕ ਬਿਲ ਹੈਗਾ ਜਿਹੜਾ ਬਿੱਤਾ ਦੇਖੋ ਜੀ ਤਿੰਨ ਖੇਤੀ ਕਾਨੂੰਨ ਵੀ ਤਾਂ ਮਤਲਬ ਇਹ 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 ਤਾਂ ਉਦੋਂ ਖਤਰਨਾਕ ਇਸ ਕਰਕੇ ਆ ਵੀ ਖੇਤੀ ਹੋਣੀ ਹੀ ਨਹੀਂ ਜੇ ਇਹਦੇ ਫਿਰ ਬਿਜਲੀ ਜੇ ਇੰਨੀ ਮਹਿੰਗੀ ਹੋ ਗਈ ਪਹਿਲਾਂ ਲਾਗਤ ਖਰਚੇ ਖੇਤੀ ਦੇ ਉੱਤੇ ਬਹੁਤ ਜ਼ਿਆਦਾ ਹੈ ਜੇ ਬਿਜਲੀ ਦੀਆਂ ਕੰਨਾਂ ਮੋਟਰਾਂ ਜਾਂ ਬਿਜਲੀ ਮਹਿੰਗੀ ਕਰਤੀ ਜਿਹੜੇ ਹਿਸਾਬ ਨਾਲ ਇਹਨਾਂ ਦੇ ਰੈਗੂਲੇਟਰੀ ਕਮਿਸ਼ਨ ਰੇਟ ਬੰਨਣ ਦੀ ਗੱਲ ਕਰਦੇ ਨੇ ਇਹ ਤਾਂ ਬਿਜਲੀ ਤਾਂ ਤਾਂ ਖਰੀਦੀ ਨਹੀਂ ਜਾਣੀ ਨਾ ਘਰਾਂ ਦੀ ਬਿਜਲੀ ਨਾ ਖੇਤਾਂ ਇਥੇ ਤੱਕ ਲੱਗਦਾ ਲੜਾਈ ਜਾਊਗੀ ਜਿਸ ਤਰੀਕੇ ਨਾਲ ਦੇਖੋ ਲੜਾਈ ਦਾ ਇਹ ਦੇਖੋ ਇਹਦਾ ਕੀ ਹੰਗਾਰਾ ਤਾਂ ਜਿਹੜਾ ਨਾ ਉਹ ਬਹੁਤ ਆ ਲੋਕਾਂ ਦੇ ਵਿੱਚੋਂ ਅੱਜ ਦੇ ਕੋਈ ਮਹਿਲਾ ਪਿੰਡ ਦੇ ਵਿੱਚ ਦੋ ਪਿੰਡਾਂ ਦਾ ਇਕੱਠ ਸੀਗਾ ਲਗਭਗ ਉੱਤੇ 6-700 ਬੰਦਾ ਇਕੱਠਾ ਹੋਇਆ ਹੋਇਆ ਤੇ ਇਹਦੇ ਚ ਹੰਗਾਰਾ ਅੱਜ ਸਾਰੇ ਪੰਜਾਬ ਦੇ ਵਿੱਚ ਤੁਹਾਨੂੰ ਲਾਉਣਾ ਲਗਣਾ ਲਾਉਣਾ ਹੋਵੇ ਆਪਣਾ 200 ਥਾਵਾਂ ਤੇ ਜਿਹੜੇ ਪ੍ਰਦਰਸ਼ਨ ਨੇ ਹੋ ਰਹੇ ਨੇ 200 ਥਾਵਾਂ ਤੇ ਇਹਦੇ ਘੱਟੋ-ਘੱਟ 1.2 ਲੱਖ ਬੰਦਾ ਤਾਂ ਇਕੱਠਾ ਹੋਊਗਾ ਇਸ ਕਰਕੇ ਅਸੀਂ ਸਮਝਦੇ ਆਂ ਵੀ ਹੰਗਾਰਾ ਤਿੰਨ ਤੱਕੜਾ